ਜਦ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਸੁਬਾਹ ਨੌ ਨੌ ਸਾਢੇ ਨੌ।
ਜੀ।
ਸਵਿਫਟ ਕਾਰ ਆ ਰਹੀ ਸੀ ਤੇ ਉਹਦੇ ਮੂਹਰੇ ਅੱਗੇ ਮੋਟਰਸਾਈਕਲ ਆ ਰਿਹਾ ਸੀ ਤੇ ਉਸ ਤੋਂ ਪਿੱਛੋਂ ਤੇਜ਼ ਰਫ਼ਤਾਰ ਨਾਲ ਹੀ ਉਹ ਵਿੱਚ ਵੱਜ ਗਿਆ।
ਜੀ। ਕਿੱਧਰੋਂ ਆ ਰਹੇ ਸੀ ਸਰ?
ਬਾਘਾ ਪੁਰਾਣਾ ਸਾਈਡ ਤੋਂ, ਪੂਲੇ ਪੂਲੇ ਵਾਲੇ ਸਾਈਡ ਤੋਂ।
ਬਾਘਾ ਪੁਰਾਣਾ ਫੁੱਲੇ ਵਾਲੀ ਸਾਈਡ ਤੋਂ, ਠੀਕ ਹੈ ਜੀ। ਕਿਹੜੀ ਚੀਜ਼ ਨਾਲ ਐਕਸੀਡੈਂਟ ਹੋਇਆ ਜੀ?
ਮੋਟਰਸਾਈਕਲ ਹੀਰੋ ਲਾਲ ਰੰਗ ਦਾ, ਉਹਦੇ ਤੇ ਬਜ਼ੁਰਗ ਸਵਾਰ ਸੀ ਇੱਕ।
ਜੀ। ਜੀ। ਕਿੰਨੀ ਕੁ ਉਮਰ ਸੀ ਸਰ?
ਉਹਨਾਂ ਦੀ ਨਾ- ਅਹ ਜਰਨੈਲ ਸਿੰਘ ਦਾ ਨਾਂ ਸੀ, ਉਮਰ ਪਚਾਸੀ ਸਾਲ।
ਜੀ।
ਪਚਾਸੀ ਸਾਲ ਉਮਰ ਸੀ ਇਹਨਾਂ ਦੀ। ਮਗਰੋਂ ਲਿਆ ਕੇ ਕਾਰ ਕਾਰ ਦਾ ਅਚਾਨਕ ਤੇ ਕੁਦਰਤੀ ਐਕਸੀਡੈਂਟ ਹੋ ਗਿਆ।
ਜੀ, ਔਰ ਜੋ ਕੋਈ ਐਕਸੀਡੈਂਟ ਹੋਇਆ, ਕਿੱਥੋਂ ਦੇ ਸੀ ਦੂਸਰੀ ਘਰ?
ਉਹਨਾਂ ਦਾ ਪਿੰਡ ਜੰਗੀਆਣਾ, ਜ਼ਿਲ੍ਹਾ ਬਠਿੰਡਾ।
ਜੀ। ਪਰਿਵਾਰ ਦੇ ਨਾਲ ਜਿਹੜੀ ਸਰ ਕਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
ਅਹ ਇੱਕ ਸੌ ਚੁਹੱਤਰ ਸੀਆਰਪੀਸੀ।
ਜੀ। ਸਰ, ਡੈੱਡ ਬੋਡੀ ਸੀ ਉਹ ਇਸ ਵਕਤ ਕਿੱਥੇ ਹੈ?
ਉਸ ਨੂੰ ਉੱਥੋਂ ਚੱਕ ਕੇ ਮੋਰਚਰੀ ਚ ਮੋਗੇ ਦਾਖਲ ਕਰਾ ਦਿੱਤਾ ਗਿਆ, ਜਿਹਦੀ ਕਾਰਵਾਈ ਤੜਕੇ ਸੁਬਾਹ ਕਰਾਂਗੇ।
ਜੀ। ਪਰਿਵਾਰ ਵੱਲੋਂ ਕਿਹਾ ਗਿਆ ਕਿ ਸਰ ਅਹ, ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਇੱਥੇ ਮੌਕੇ ਤੇ ਪਹੁੰਚਿਆ, ਕਿੰਨੀ ਕੁ ਸੱਚਾਈ ਹੈ?
ਬਿਲਕੁਲ ਮੌਕੇ ਤੇ ਪਹੁੰਚਿਆ ਜੀ, ਅੱਧੇ ਘੰਟੇ ਬਾਅਦ ਪਹੁੰਚ ਗਿਆ ਜਦੋਂ ਸਾਨੂੰ ਪਤਾ ਲੱਗਾ।
ਜਿਹੜੀ ਡੈਥ ਹੋਈ ਸਰ, ਮੌਕੇ ਤੇ ਹੋ ਗਈ ਸੀ ਜਾਂ ਬਾਅਦ?
ਮੌ- ਮੌਕੇ ਤੇ ਮੌਕੇ ਤੇ। ਜਦ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਸੁਬਾਹ ਨੌ ਨੌ ਸਾਢੇ ਨੌ।
ਜੀ।
ਸਵਿਫਟ ਕਾਰ ਆ ਰਹੀ ਸੀ ਤੇ ਉਹਦੇ ਮੂਹਰੇ ਅੱਗੇ ਮੋਟਰਸਾਈਕਲ ਆ ਰਿਹਾ ਸੀ ਤੇ ਉਸ ਤੋਂ ਪਿੱਛੋਂ ਤੇਜ਼ ਰਫ਼ਤਾਰ ਨਾਲ ਹੀ ਉਹ ਵਿੱਚ ਵੱਜ ਗਿਆ।
ਜੀ। ਕਿੱਧਰੋਂ ਆ ਰਹੇ ਸੀ ਸਰ?
ਬਾਘਾ ਪੁਰਾਣਾ ਸਾਈਡ ਤੋਂ, ਪੂਲੇ ਪੂਲੇ ਵਾਲੇ ਸਾਈਡ ਤੋਂ।
ਬਾਘਾ ਪੁਰਾਣਾ ਫੁੱਲੇ ਵਾਲੀ ਸਾਈਡ ਤੋਂ, ਠੀਕ ਹੈ ਜੀ। ਕਿਹੜੀ ਚੀਜ਼ ਨਾਲ ਐਕਸੀਡੈਂਟ ਹੋਇਆ ਜੀ?
ਮੋਟਰਸਾਈਕਲ ਹੀਰੋ ਲਾਲ ਰੰਗ ਦਾ, ਉਹਦੇ ਤੇ ਬਜ਼ੁਰਗ ਸਵਾਰ ਸੀ ਇੱਕ।
ਜੀ। ਜੀ। ਕਿੰਨੀ ਕੁ ਉਮਰ ਸੀ ਸਰ?
ਉਹਨਾਂ ਦੀ ਨਾ- ਅਹ ਜਰਨੈਲ ਸਿੰਘ ਦਾ ਨਾਂ ਸੀ, ਉਮਰ ਪਚਾਸੀ ਸਾਲ।
ਜੀ।
ਪਚਾਸੀ ਸਾਲ ਉਮਰ ਸੀ ਇਹਨਾਂ ਦੀ। ਮਗਰੋਂ ਲਿਆ ਕੇ ਕਾਰ ਕਾਰ ਦਾ ਅਚਾਨਕ ਤੇ ਕੁਦਰਤੀ ਐਕਸੀਡੈਂਟ ਹੋ ਗਿਆ।
ਜੀ, ਔਰ ਜੋ ਕੋਈ ਐਕਸੀਡੈਂਟ ਹੋਇਆ, ਕਿੱਥੋਂ ਦੇ ਸੀ ਦੂਸਰੀ ਘਰ?
ਉਹਨਾਂ ਦਾ ਪਿੰਡ ਜੰਗੀਆਣਾ, ਜ਼ਿਲ੍ਹਾ ਬਠਿੰਡਾ।
ਜੀ। ਪਰਿਵਾਰ ਦੇ ਨਾਲ ਜਿਹੜੀ ਸਰ ਕਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
ਅਹ ਇੱਕ ਸੌ ਚੁਹੱਤਰ ਸੀਆਰਪੀਸੀ।
ਜੀ। ਸਰ, ਡੈੱਡ ਬੋਡੀ ਸੀ ਉਹ ਇਸ ਵਕਤ ਕਿੱਥੇ ਹੈ?
ਉਸ ਨੂੰ ਉੱਥੋਂ ਚੱਕ ਕੇ ਮੋਰਚਰੀ ਚ ਮੋਗੇ ਦਾਖਲ ਕਰਾ ਦਿੱਤਾ ਗਿਆ, ਜਿਹਦੀ ਕਾਰਵਾਈ ਤੜਕੇ ਸੁਬਾਹ ਕਰਾਂਗੇ।
ਜੀ। ਪਰਿਵਾਰ ਵੱਲੋਂ ਕਿਹਾ ਗਿਆ ਕਿ ਸਰ ਅਹ, ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਇੱਥੇ ਮੌਕੇ ਤੇ ਪਹੁੰਚਿਆ, ਕਿੰਨੀ ਕੁ ਸੱਚਾਈ ਹੈ?
ਬਿਲਕੁਲ ਮੌਕੇ ਤੇ ਪਹੁੰਚਿਆ ਜੀ, ਅੱਧੇ ਘੰਟੇ ਬਾਅਦ ਪਹੁੰਚ ਗਿਆ ਜਦੋਂ ਸਾਨੂੰ ਪਤਾ ਲੱਗਾ।
ਜਿਹੜੀ ਡੈਥ ਹੋਈ ਸਰ, ਮੌਕੇ ਤੇ ਹੋ ਗਈ ਸੀ ਜਾਂ ਬਾਅਦ?
ਮੌ- ਮੌਕੇ ਤੇ ਮੌਕੇ ਤੇ। ਜਦ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਸੁਬਾਹ ਨੌ ਨੌ ਸਾਢੇ ਨੌ।
ਜੀ।
ਸਵਿਫਟ ਕਾਰ ਆ ਰਹੀ ਸੀ ਤੇ ਉਹਦੇ ਮੂਹਰੇ ਅੱਗੇ ਮੋਟਰਸਾਈਕਲ ਆ ਰਿਹਾ ਸੀ ਤੇ ਉਸ ਤੋਂ ਪਿੱਛੋਂ ਤੇਜ਼ ਰਫ਼ਤਾਰ ਨਾਲ ਹੀ ਉਹ ਵਿੱਚ ਵੱਜ ਗਿਆ।
ਜੀ। ਕਿੱਧਰੋਂ ਆ ਰਹੇ ਸੀ ਸਰ?
ਬਾਘਾ ਪੁਰਾਣਾ ਸਾਈਡ ਤੋਂ, ਪੂਲੇ ਪੂਲੇ ਵਾਲੇ ਸਾਈਡ ਤੋਂ।
ਬਾਘਾ ਪੁਰਾਣਾ ਫੁੱਲੇ ਵਾਲੀ ਸਾਈਡ ਤੋਂ, ਠੀਕ ਹੈ ਜੀ। ਕਿਹੜੀ ਚੀਜ਼ ਨਾਲ ਐਕਸੀਡੈਂਟ ਹੋਇਆ ਜੀ?
ਮੋਟਰਸਾਈਕਲ ਹੀਰੋ ਲਾਲ ਰੰਗ ਦਾ, ਉਹਦੇ ਤੇ ਬਜ਼ੁਰਗ ਸਵਾਰ ਸੀ ਇੱਕ।
ਜੀ। ਜੀ। ਕਿੰਨੀ ਕੁ ਉਮਰ ਸੀ ਸਰ?
ਉਹਨਾਂ ਦੀ ਨਾ- ਅਹ ਜਰਨੈਲ ਸਿੰਘ ਦਾ ਨਾਂ ਸੀ, ਉਮਰ ਪਚਾਸੀ ਸਾਲ।
ਜੀ।
ਪਚਾਸੀ ਸਾਲ ਉਮਰ ਸੀ ਇਹਨਾਂ ਦੀ। ਮਗਰੋਂ ਲਿਆ ਕੇ ਕਾਰ ਕਾਰ ਦਾ ਅਚਾਨਕ ਤੇ ਕੁਦਰਤੀ ਐਕਸੀਡੈਂਟ ਹੋ ਗਿਆ।
ਜੀ, ਔਰ ਜੋ ਕੋਈ ਐਕਸੀਡੈਂਟ ਹੋਇਆ, ਕਿੱਥੋਂ ਦੇ ਸੀ ਦੂਸਰੀ ਘਰ?
ਉਹਨਾਂ ਦਾ ਪਿੰਡ ਜੰਗੀਆਣਾ, ਜ਼ਿਲ੍ਹਾ ਬਠਿੰਡਾ।
ਪਰਿਵਾਰ ਦੇ ਨਾਲ ਜਿਹੜੀ ਸਰ ਅਹ, ਕਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
ਅਹ ਇੱਕ ਸੌ ਚੁਹੱਤਰ ਸੀਆਰਪੀਸੀ।
ਜੀ ਸਰ, ਡੈੱਡ ਬੋਡੀ ਸੀ ਉਹ ਇਸ ਵਕਤ ਕਿੱਥੇ ਹੈ?
ਉਸ ਨੂੰ ਉੱਥੋਂ ਚੱਕ ਕੇ ਮੋਰਚਰੀ ਚ ਮੋਗੇ ਦਾਖਲ ਕਰਾ ਦਿੱਤਾ ਗਿਆ, ਜਿਹਦੀ ਕਾਰਵਾਈ ਤੜਕੇ ਸੁਬਾਹ ਕਰਾਂਗੇ।
ਜੀ। ਪਰਿਵਾਰ ਵੱਲੋਂ ਕਿਹਾ ਗਿਆ ਕਿ ਸਰ ਅਹ, ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਇੱਥੇ ਮੌਕੇ ਤੇ ਪਹੁੰਚਿਆ, ਕਿੰਨੀ ਕੁ ਸੱਚਾਈ ਹੈ?
ਬਿਲਕੁਲ ਮੌਕੇ ਤੇ ਪਹੁੰਚਿਆ ਜੀ, ਅੱਧੇ ਘੰਟੇ ਬਾਅਦ ਪਹੁੰਚ ਗਿਆ ਜਦੋਂ ਸਾਨੂੰ ਪਤਾ ਲੱਗਾ।
ਜਿਹੜੀ ਡੈਥ ਹੋਈ ਸਰ, ਮੌਕੇ ਤੇ ਹੋ ਗਈ ਸੀ ਜਾਂ ਬਾਅਦ?
ਮੌ- ਮੌਕੇ ਤੇ ਮੌਕੇ ਤੇ।